ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਮਨਾਉਣ ਤੋਂ ਬਾਅਦ ਆਪਣੀਆਂ ਸੇਵਾਵਾਂ ਮੁੜ ਤੋਂ ਸੰਭਾਲਣ ਦਾ ਐਲਾਨ ਕੀਤਾ ਹੈ। ਤਾਂ ਇਸ ਤੋਂ ਬਾਅਦ ਹੁਣ ਭਾਜਪਾ ਆਗੂ ਹਰਜੀਤ ਸਿੰਘ ਗਰੇਵਾਲ ਨੇ ਇਸ ਮਾਮਲੇ ਦੇ ਵਿੱਚ ਬੋਲਦਿਆਂ ਕਿਹਾ ਹੈ ਕਿ ਉਹ ਹਰਜਿੰਦਰ ਸਿੰਘ ਧਾਮੀ ਤੋਂ ਸਵਾਲ ਪੁੱਛਣਾ ਚਾਹੁੰਦੇ ਨੇ ਕਿ ਜੋ ਚੀਜ਼ਾਂ ਗਲਤ ਹੋ ਰਹੀਆਂ ਨੇ, ਉਹਨਾਂ ਦਾ ਹੱਲ ਹੋਵੇਗਾ ਜਾਂ ਨਹੀਂ। ਇਸ ਦੇ ਨਾਲ ਹੀ ਉਹਨਾਂ ਇਹ ਵੀ ਸਵਾਲ ਕੀਤਾ ਹੈ ਕਿ ਜਿਨ੍ਹਾਂ ਹਾਲਾਤਾਂ ਤੋਂ ਤੰਗ ਆ ਕੇ ਉਹਨਾਂ ਆਪਣਾ ਅਸਤੀਫਾ ਦਿੱਤਾ ਸੀ, ਉਹਨਾਂ ਦਾ ਹੱਲ ਕਦੋਂ ਹੋਏਗਾ?
ਅੱਜ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਵਾਪਸ ਲਿਆ। ਮੇਰਾ ਇੱਕ ਸਵਾਲ ਆ ਉਹਨਾਂ ਨੂੰ ਕਿ ਧਾਮੀ ਸਾਹਿਬ, ਕੀ ਜਿਸ ਕਰਕੇ ਤੁਸੀਂ ਅਸਤੀਫਾ ਦਿੱਤਾ ਸੀ, ਤੁਸੀਂ ਕੰਮ ਨਹੀਂ ਕਰ ਪਾ ਰਹੇ ਸੀ, ਕੀ ਉਹ ਸਮੱਸਿਆ ਦਾ ਹੱਲ ਹੋ ਗਿਆ? ਇੱਕ ਪਰਿਵਾਰ ਨੂੰ ਬਚਾਉਣ ਲਈ ਜਥੇਦਾਰਾਂ ਦਾ ਹਟਾਉਣਾ, ਕਾਂਗਰਸ ਨੇ ਅਗਰ ਅਕਾਲ ਤਖਤ ਦੀ ਬਿਲਡਿੰਗ ਨੂੰ ਢਹਿ ਢੇਰੀ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਦੀ, ਤੇ ਇੱਕ ਪਰਿਵਾਰ ਨੂੰ ਬਚਾਉਣ ਲਈ ਇਹਨਾਂ ਨੇ ਵੀ ਤਾਂ ਅਕਾਲੀ ਦਲ ਦੇ ਇੰਸਟੀਟਿਊਸ਼ਨ ਨੂੰ ਹੀ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਮਰਿਆਦਾ ਨਹੀਂ ਰੱਖੀ ਔਰ ਕੌਮ ਦੇ ਅੰਦਰ ਵੀ ਰੋਸ ਪਾਇਆ ਜਾ ਰਿਹਾ। ਕੀ ਉਹਦਾ ਹੱਲ ਹੋ ਗਿਆ ਹੁਣ? ਅੱਗੇ ਤੋਂ ਨਹੀਂ ਹੋਊਗਾ? ਜਾਂ ਹੋਰ ਬਾਕੀ ਚੀਜ਼ਾਂ ਜਿਹੜੀਆਂ ਗਲਤ ਹੋ ਰਹੀਆਂ ਨੇ, ਕੀ ਉਹਨਾਂ ਦਾ ਹੱਲ ਹੋ ਗਿਆ ਜਾਂ ਤੁਸੀਂ ਹੱਲ ਕਰੋਗੇ? ਕੌਮ ਇਹ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਹੈ ਤੇ ਤੁਸੀਂ ਜ਼ਰੂਰ ਇਸ 'ਤੇ ਦੱਸੋ। ਔਰ ਮੈਂ ਇਹ ਸਮਝਦਾ ਕਿ ਇਹ ਕੀ ਪਰਿਵਾਰਾਂ ਨੂੰ ਬਚਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੇ ਇੰਸਟੀਟਿਊਸ਼ਨ ਦਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਿਹੇ ਇੰਸਟੀਟਿਊਸ਼ਨ ਦੀ ਮਰਿਆਦਾ ਨੂੰ ਭੰਗ ਕਰਨਾ, ਕੀ ਇਹ ਜ਼ਰੂਰੀ ਹੈ? ਇਹ ਵੀ ਕੌਮ ਜਾਣਨਾ ਚਾਹੂਗੀ ਕਿ ਤੁਸੀਂ ਕਿਉਂ ਅਸਤੀਫਾ ਦੇ ਕੇ ਗਏ ਸੀ ਔਰ ਹੁਣ ਕਿਉਂ ਵਾਪਸ ਆਏ ਹੋ ਔਰ ਇਹਦੇ ਕਿਹੜੇ ਹਾਲਾਤ ਨੇ ਉਹ ਜਿਹਦੇ 'ਚ ਤੁਹਾਨੂੰ ਆਉਣਾ ਪਿਆ। ਔਰ ਅਸੀਂ ਕਹਿੰਦੇ ਹਾਂ ਕਿ ਤੁਸੀਂ ਅੱਛੇ ਭਲੇ ਇਨਸਾਨ ਹੋ, ਪ੍ਰਧਾਨ ਰਹਿਣੇ ਚਾਹੀਦੇ ਹੋ ਸ਼੍ਰੋਮਣੀ ਕਮੇਟੀ ਦੇ, ਮਗਰ ਪਰ ਇਹ ਚੀਜ਼ਾਂ ਕੌਮ ਦੇ ਸਾਹਮਣੇ ਜ਼ਰੂਰ ਰੱਖੋ, ਕੌਮ ਜਾਣਨਾ ਚਾਹੁੰਦੀ ਹੈ।
Bureau report, Jagbani TV.